ਚੱਲਦਾ ਉੱਥੇ ਆਪਾਂ ਮੈਂ ਜਿਹੜੀ ਪੈਕਿੰਗ ਕੀਤੀ ਸਾਰਾ ਉਹਨਾਂ ਨੂੰ ਦੇਣਾ, ਜਿਹਨੇ ਚੌਲ ਲੈਣੇ ਚੌਲ ਲੈ ਲੂ, ਜਿਹਨੇ ਲੰਗਰ ਲੈਣਾ ਲੰਗਰ ਲੈ ਲੂ।
ਲੰਗਰ ਲੰਗਰ
ਠੀਕ ਹੈ, ਪੈਕ ਕਰੋ। ਉਹ ਲੰਗਰ ਉੱਥੇ ਚੱਲਦਾ ਹੈ ਬਥੇਰਾ, ਉੱਥੇ ਲੱਗਾ ਲੰਗਰ ਮੋਹਰੇ।
ਲੰਗਰ ਲੈ ਲਓ ਜੀ, ਲੰਗਰ ਲੈ ਲਓ।
ਇੱਧਰ ਨੂੰ ਲੈ ਲਾ, ਫੇਕਣਾ ਵੀਡੀਓ ਨਹੀਂ ਬਣਾਈ।
ਬਸ।
ਆ ਤਾਂ ਲੈ, ਮੈਂ ਫੜ ਲਿਆ, ਲੈ।
ਏਦਾਂ ਫੜ ਲਓ।
ਉਹ ਮੋੜ ਲੋ ਟਰਾਲੀ।
ਏਦਾਂ ਚੱਕ ਯਾਰ, ਚਾਰ ਚਾਰ। ਚਲੋ ਜੀ।
ਉਹ ਪਰੇ ਤੱਕ।
ਏਦਾਂ ਬਣਾ ਲਓ ਚਾਰ ਚਾਰ ਬਸ। ਆ ਜਾਓ, ਅੱਗੇ ਨੂੰ ਚੱਲੀ ਆ, ਅੱਗੇ ਨੂੰ ਜਾਣਾ, ਅੱਗੇ ਨੂੰ ਆ ਜਾਓ।
ਚੱਕ ਕੇ ਵੰਡਣ ਚੱਲੇ ਆ, ਠੀਕ ਆ।
ਪੈਕ ਕਰੋ ਚਮਚੇ। ਬਈ ਲਿਆਓ।
ਚਮਚੇ ਤੂੰ ਚਮਚੇ ਫੜਾ।
ਇੱਧਰ ਨੂੰ ਹੋ ਜਾਓ।
ਪਾਣੀ ਵੀ।
ਓਏ ਓਏ ਸੈਂਡੋ, ਆ ਫੜੋ ਯਾਰ, ਅੱਗੇ ਲੈ ਕੇ ਚੱਲੀਏ।
ਇੰਨੇ ਕੁ ਵੀ ਹੋਣ ਉਹੀ ਬਹੁਤ।
ਫੜ ਲਾ, ਫੜ ਲਾ, ਏਦਾਂ ਮੈਨੂੰ ਫੜਾ ਦੇ ਭਰਾਵਾ, ਮੈਨੂੰ ਆਡੀ ਇੱਕ ਹੋਰ ਹੈਗਾ, ਹੋਰ ਚੱਕ ਲਈਏ। ਚਲੋ ਚਲੋ, ਆਜੋ।
ਆ ਜਾਓ।
ਓਏ ਸੈਂਡੋ, ਕੀਪੇ ਫੜ ਯਾਰ।
ਆ ਜਾਓ।
ਹਾਂ।
ਸੱਚੀ ਤੂੰ ਆ ਜਾ।
ਚਮਚੇ ਖੋਲ ਲਓ, ਉਹਦੇ ਆ ਗਏ ਆ, ਆ ਜਾਓ।
ਆ ਦੇ, ਆ ਦੇ ਚਮਚੇ ਦਾ।
ਇਹ ਇਹਦੇ ਤੇ ਚਮਚੇ।
ਆ ਦੇ ਪੈਕਟ, ਆ ਦੇ।
ਲਿਆ ਫੜਾ, ਹੋਰ ਥੋੜੇ ਜਿਹਾ ਫੜਾਓ, ਥੋੜੇ ਥੋੜੇ।
ਚਾਰ ਮਾਮਾ ਬਹੁਤ ਭਾਰੇ ਆ, ਫੜ ਲਾ।
ਨਹੀਂ ਫਿਰ ਡਿੱਗ ਪੈਂਦਾ।
ਆਇਓ ਆਇਓ, ਚਲੋ ਯਾਰ।
ਕਿੱਥੇ ਨੂੰ ਚਲੋ?
ਉਹ ਦੇਣ ਇਹਨਾਂ ਨੂੰ।
ਉਹ ਬਸ ਆ ਗਿਆ ਜਿਹੜੇ।
ਭਾਜੀ ਆ ਦੇ ਦਿਓ। ਠੀਕ ਹੈ ਨਾ?
ਚੱਲ ਵੇ ਚੱਕ ਚੱਕ।
ਚਲੋ ਚਲੋ ਚਲੋ, ਚੱਕੋ।
ਢੱਕਣ ਦੇ ਰੱਖ ਦਿਓ ਇੱਕ।
ਠੀਕ ਹੈ ਨਾ? ਇਹ ਉੱਥੇ ਪਹੁੰਚਦਾ ਹੋ ਜਾਣਾ ਗਰਮ ਗਰਮ। ਹੋ ਜਾਣਾ ਉੱਥੇ।
ਚੱਲ।
ਸਹੀ ਹੈ ਨਾ? ਟਰਾਈ ਕਰ ਲੈਂਦੇ।
ਆ ਲਓ, ਆ ਫੜਾ ਓਏ।
ਹੋਰ ਲੈਣਾ ਜੀ?
ਰੱਖ ਦੋ, ਰੱਖ ਦੋ, ਜਿੰਨੇ ਰੱਖ ਹੁੰਦੇ।
ਰੱਖ ਦੇ ਏਦਾਂ ਹੀ, ਕੋਈ ਗੱਲ ਨਹੀਂ।
ਢੱਕਣੇ ਲੈ ਜਾਈਂ, ਜਿਹੜੀ ਕਿਸ਼ਤੀ ਜਾਂਦੀ ਹੋਈ ਨਾ।
ਹੋਰ ਉੱਥੇ ਰੱਖ ਦੇਣਾ ਢੱਕਣ।
ਪਾਣੀ ਦੇ ਪਾਣੀ ਵੀ ਉਹ ਵੀ ਲੈ ਜਾਓ ਇੱਕ।
ਢੱਕਣ ਨਹੀਂ ਰੱਖਣਾ।
ਓਹੋ, ਆ ਰੱਖ ਦੇਣਾ ਇੱਕ ਲਫਾਫਾ ਹੈਗਾ, ਲਫਾਫਾ ਦੇ ਦੇਣਾ।
ਚਮਚਾ ਲੈ ਲੈ।
ਪਾਣੀ ਵਾਧੂ।
ਆਇਆ।
ਚਮਚੇ ਸੀਗੇ ਇਹਦੇ ਵਿੱਚ, ਹੈ ਨਹੀਂਗੇ?
ਉਹ ਫੜ ਯਾਰ, ਚਮਚੇ ਫੜ।
ਬਿੰਦਾ ਫੜ ਕੇ ਰੱਖੀ ਪੈਕਟ।
ਚੱਲ ਆਜੋ ਆਜੋ, ਚੱਕ ਲਓ, ਚੱਕ ਲੈ ਬੱਦੂ।
ਚੱਕ ਬੱਸ
ਲੈ ਫੜਾਓ, ਮੈਨੂੰ ਦੇ ਦਿਓ।
ਲਿਆ, ਹੱਥਾਂ 'ਚ ਥੋੜਾ ਜਿਹਾ ਫੜਾ ਦੋ ਮੇਰੇ, ਮੈਂ ਵੀ ਲੈ ਜਾਂਦਾ। ਬਾਕੀ ਉੱਥੇ ਬਾਕੀ ਦੇ ਦੇਵਾਂਗੇ, ਕੋਈ ਨਹੀਂ।
ਚਲੋ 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 ਯਾਰ, ਲੰਗਰ ਜੀ ਲੰਗਰ।
ਨਾਲ ਹੀ ਕੋਈ ਤੁਹਾਡੇ।
ਚਲੋ ਚਲੋ ਚੱਲ ਚੱਲ ਚੱਲ, ਆਇਓ ਆਇਓ, ਚਲੋ ਤੁਰੋ ਯਾਰ। ਅਨੂ ਸਾਡਾ ਵੀਰ ਸੇਵਾ ਕਰ ਰਿਹਾ ਆ, ਠੀਕ ਆ। ਤੇ
ਹੁਣ ਜਿਹੜੀ ਕਿਸ਼ਤੀ ਜਾਂਦੀ ਹੋਊਗੀ ਉੱਥੇ ਜਾਣਾ। ਓਏ ਥੱਲੇ ਨਾ
ਵੱਧੂ ਵੀ ਲੈ ਕੇ ਜਾ ਰਿਹਾ, ਸੇਵਾ ਕਰ ਰਿਹਾ ਪੂਰੀ, ਠੀਕ ਹੈ ਜੀ। ਇਹ ਆਪਾਂ ਉੱਥੇ ਧੁਰ ਪਹੁੰਚਾਉਣੇ ਜਿਹੜੇ ਬੰਦੇ ਫਸੇ ਹੋ ਆ, ਠੀਕ ਹੈ, ਕਿਸ਼ਤੀਆਂ ਦੇ ਵਿੱਚ ਹੱਥੀ ਹੋ ਗਏ ਸਾਰੇ ਵੀਰ।
ਪਛਾਣ ਲੈ।
ਹਾਂਜੀ,
ਹਾਂਜੀ।
ਉੱਥੋਂ ਲੈ ਲੈਣ।
ਮੁੜ ਕੇ ਅਸੀਂ ਮਗਰ ਘਲਾਇਆ ਬੰਦਾ।
ਕਿੱਥੇ ਆ? ਮੈਂ ਹੋਰ ਲਿਆਉਣੀ ਆ, ਲੈ ਫੜੋ, ਹੋਰ ਲਿਆਵਾਂ ਮੈਂ।
ਲਿਆ ਲਿਆ ਲਿਆਓ ਤੁਸੀਂ, ਕੋਈ ਬਾਤ
ਮੈਂ ਹੋਰ ਲਿਆਉਣੀ।
ਆ ਲਿਆ, ਫੜਾ ਦੋ।
ਅਨੂ ਭਰਾ ਵੀ ਸਾਡਾ ਬਹੁਤ ਸੇਵਾ ਕਰ ਰਿਹਾ ਹੈ। ਅਨੂ ਕਿੱਦਾਂ?
ਬੰਦੋ ਦੇਖ ਲਾ ਉਧਰ ਪਿੰਡਾਂ ਵਿੱਚ ਪਾਣੀ ਕਿੱਦਾਂ ਵੜਿਆ।
ਉਹੀ ਤੁਹਾਨੂੰ ਦੱਸਦਾ ਬਾਬਾ ਸੇਵਾ।
ਬਾਜੀ ਚੌਲ, ਬਿਰਿਆਨੀ ਚੌਲ।
ਉਹ ਰਾਤ ਉਹ ਦੇ- ਉਹਦਾ ਇੱਧਰ ਆ ਜਾਓ ਵਿਸ਼ਾਲੇ।
ਰੱਖ ਲਓ ਕੋਈ।
ਬਾਈ ਰੱਖ ਲਓ ਰਾਤ ਨੂੰ।
ਆ ਲਿਆ ਫੜਾ।
ਫੜਾ ਯਾਰ, ਦੇ ਹੋਰ।
ਆ ਲੈ ਲੈ।
ਆਓ ਭਾਈ ਰੱਖੋ।
ਮੈਂ ਹੋਰ ਲੈ ਕੇ ਆਇਆ।
ਅਰੇ ਵੀਰ ਜੀ, ਬਾਹਰ ਰੱਖ ਦੋ ਇੱਕ ਵਾਧੂ। ਬਹੁਤ ਬਹੁਤ ਹੈ ਜੀ। ਹਾਂ, ਇੱਕ ਆਹ ਰੱਖ ਦੋ, ਤਿੰਨ ਚਾਰ ਰੱਖ ਦੋ।
ਹੈ ਕੀ ਆ ਜਗਾੜਾ?
ਇਨਵੇਟਰ।
ਉਹ ਚਮਚੇ ਹੈਗੇ ਉਹਨਾਂ ਤੋਂ।
ਢਾਈ ਸੌ ਕਿੱਟ ਆ ਕੋਲਗੇਟ ਬੁਰਜ ਦਾ ਨਿਕਲੀ ਮੁੜ ਚੀਜ਼ ਬਣਾਈ ਆ, ਕੁਛ ਉਹ ਸੈਨਟਰੀ ਪੈਡ ਜੇ, ਕੁਛ ਬੱਚਿਆਂ ਦੇ ਡਾਇਪਰ ਜੇ ਉਹ ਆ।
ਪਿੰਡ ਓਏ
ਆਇਓ ਲੈ ਕੇ ਆਈਏ ਹੋਰ।
ਭਾਜੀ, ਚਮਚੇ ਦੇ ਭਾਈ।
ਉਹ ਚ- ਚਮਚੇ ਭਾਈ ਦੇ ਦਿੰਦੇ ਆ, ਉਹ ਮੁੰਡੇ ਲੈ ਕੇ ਆਉਂਦੇ ਆ।
ਆਜਾ।
ਤੇ
ਬਹੁਤ ਯਾਰ ਔਖਾ ਹੋਇਆ ਪਿਆ ਆ, ਕੋਈ ਪਾਣੀ ਦਾ ਪ੍ਰਬੰਧ ਹੀ ਨਹੀਂ ਹੈਗਾ।
ਦੀਪੇ ਕਿੱਦਾਂ ਭਰਾ ਦੇ ਲਾ?
ਵਧੀਆ ਵਧੀਆ ਵੀਰੇ ਯਾਰ, ਇੱਧਰ ਤਾਂ ਦੇਖ ਲਾ ਬਹੁਤ।
ਔਖਾ ਹਨਾ?
ਮੈਂ ਕਹਿੰਦਾ ਵੀ ਤਿੰਨ ਚਾਰ ਮਹੀਨੇ ਪਾਣੀ ਦਾ ਤਾਂ ਬਹੁਤ ਔਖਾ ਆ ਸਾਰੇ ਪਾਸੇ।
ਮਾਲਕ ਇੱਦਾਂ ਮਾਲਕ ਇੱਦਾਂ ਦੀ ਜ਼ਿੰਦਗੀ ਤੋਂ ਦੂਰ ਹੀ ਰੱਖੇ ਇੱਦਾਂ ਦੇ ਦੂਜੇ ਤੋਂ ਹਨਾ।
ਜਿੱਧਰ ਮਰਜੀ ਜਿੱਧਰ ਮਰਜੀ ਨਿਗਾਹ ਮਾਰ ਲਓ ਭਰਾ, ਸਾਰੇ ਪਾਸੇ ਪਾਣੀ ਪਾਣੀ ਘਰਾਂ 'ਚ।
ਪਾਣੀ ਪਾਣੀ, ਠੀਕ ਹੈ, ਘਰਾਂ 'ਚ ਫਸੇ ਹੋ ਆ ਲੋਕ ਵੀਰੋ,
ਬਹੁਤ ਜੀ ਰੋਟੀ ਪਾਣੀ ਦਾ ਬਹੁਤ ਲੋਕਾਂ ਨੂੰ ਔਖਾ ਪਿਆ ਆ।
ਔਖਾ ਹੋਇਆ ਪਿਆ, ਸਹੀ ਗੱਲ ਆ।
ਵੱਧ ਤੋਂ ਵੱਧ ਜਿੰਨੇ ਵੀ ਟਰਾਲੀਆਂ ਵਾਲੇ ਮੇਰੇ ਵੀ ਸਾਰੇ ਭਰਾ ਜੋ ਜੋ ਸਰਦਾ ਲੰਗਰ ਲੈ ਕੇ, ਆਪਣਾ ਚਾਹ ਪਾਣੀ ਸਾਰਾ ਲੈ ਕੇ ਪਹੁੰਚਿਆ ਵੀਰ ਵੀਰ
ਪਹੁੰਚੋ ਲੰਗਰ ਲੈ ਕੇ, ਠੀਕ ਆ। ਦੋ ਕਿਸ਼ਤੀਆਂ ਵਾਲਿਆਂ ਨਾਲ ਸੈਟਿੰਗ ਕਰੋ ਆ ਕੇ, ਠੀਕ ਹੈ ਜੀ, ਘਰਾਂ ਤੱਕ ਪਹੁੰਚ ਜਵੇ।
ਪੈਂਤੀ ਚਾਲੀ ਤਾਂ ਪੈਂਤੀ ਚਾਲੀ ਦਾ ਘੱਟੋ ਪੰਜਾਹ ਦੇ ਲਾਗੇ ਛਾਗੇ ਤੇ ਕਿਸ਼ਤੀਆਂ ਹੀ ਆ ਜੋ ਵੀਰ ਸੇਵਾ ਕਰਦੇ।
ਹਾਂ,
ਅੱਗੇ ਲੈ ਜਾਓ ਜੀ।
ਅੱਗੇ ਲੈ ਜਾਓ ਅੱਗੇ।
ਜੋ ਵੀਰ ਸੇਵਾ ਕਰਦੇ ਆ, ਕਿਸ਼ਤੀਆਂ ਸੇਵਾ ਨਿਭਾ ਰਹੇ ਆ, ਘਰਾਂ ਘਰਾਂ ਲੰਗਰ ਪਹੁੰਚਾ ਰਹੇ ਆ।
ਹਾਂ ਹਾਂ, ਘਰੇ ਆਹੋ ਉਹਨਾਂ ਨੂੰ ਲੰਗਰ ਦਿਓ ਵੀਰੋ ਜਾ ਕੇ, ਕਹੂੰਗੀ ਘਰਾਂ 'ਚ ਲੰਗਰ ਨਹੀਂ ਪਹੁੰਚਦਾ ਉੱਥੇ ਨਾ।
ਮੇਰਾ ਵੀਰ ਜ਼ਰੂਰ ਸੁਲਤਾਨਪੁਰ ਲੋਧੀ ਪਹੁੰਚੋ ਜੇ ਕਿਸੇ ਨੇ ਸੇਵਾ ਕਰਨੀ ਮੇਰੇ ਵੀਰ ਨੇ।
ਹਾਂ ਹਾਂ, ਬਾਕੀ ਦੇਖੋ ਚੱਲ ਰਿਹਾ ਆ ਲੰਗਰ ਪੂਰਾ ਹਨਾ।
ਆ ਵੀ ਲਿਆ ਲੈ ਚਲਾ।
ਤੇ
ਨਹੀਂ ਇੱਥੇ ਦੇਈ ਜਾਣਗੇ।
ਲੈ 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 ਦੂਜੇ ਦੂਜੇ ਚੌਲ ਵੀ ਲੈ ਲੈ ਲੈਣਾ ਡੱਬੂਗੇ
ਹਾਂਜੀ, ਉਹ ਆ ਗਿਆ ਜੀ ਫੋਨ ਚਾਹ, ਮੈਂ ਕਿਹਾ ਲੇਟ ਆਉਣਾ।
ਲੰਗਰ ਤਾਂ ਜਿੰਨਾ ਮਰਜ਼ੀ ਹੋਵੇ ਇੱਥੇ ਵਾਧੂ ਆ।
ਉਹਦੇ ਫੁੱਲ ਨੇ ਬਹੁਤ।
ਆਹੋ, ਮੈਂ ਦੱਸ,
ਚਾਚੇ ਦੀ ਲੈਟ ਫੰਡ ਦੀ ਸੇਵਾ ਲੱਗੀ ਆ, ਠੀਕ ਹੈ ਜੀ।
ਲੰਗਰ ਤਾਂ ਜਿੰਨਾ ਮਰਜ਼ੀ ਹੋਵੇ ਇੱਥੇ।
ਆਹੋ, ਹੋਰ ਪੈਕ ਹੋ ਲੈਣ ਦੇ।
ਤੇ
ਭਾਈ ਜਾਣ ਲੱਗੇ ਮੜ ਜਾ ਧਿਆਨ ਨਾਲ ਇਹਨਾਂ ਨੂੰ ਕਿਉਂ ਚਲਾਇਓ ਹੁਣ।
ਆ ਹੌਲੀ ਜਾਣਾ ਹੁਣ।
ਆਹੋ, ਕਾਹਲੀ ਕਰਨ ਦੀ ਕੋਈ ਲੋੜ ਨਹੀਂ।
ਨਹੀਂ, ਮੈਂ ਉਹਨੂੰ ਕਹਿ ਤਾ ਰੋਹਿਤ ਨੂੰ, ਮੈਂ ਕਿਹਾ
ਆ ਦੋ ਡੱਬੀਆਂ ਦੇ ਦੇ ਚੌਲਾਂ ਦੀਆਂ।
ਆ ਲਓ ਜੀ, ਲਓ,
ਘੰਟਾ ਕੋਈ ਨਹੀਂ ਲੱਗ ਜੂ ਕਿਤੇ ਦੀ ਘਰੇ
ਮੈਂ
ਹਾਂਜੀ, ਇੱਕ
ਜਾਣਾ ਆ।
ਲੈ ਜਾਓ, ਲੈ
ਹੋਰ ਦੇ
ਮੈਂ ਉਹਨੂੰ ਕਿਹਾ, ਮੈਂ ਕਿਹਾ
ਜਾਓ।
ਦਾ ਬੜੇ।
ਕੋਈ ਗੱਲ ਨਹੀਂ,
ਆ
ਇੱਕ ਹੋਰ ਦੇ ਦੇਣੇ।
ਨੇਰੀ ਨਾ ਘਰੇ ਹੁਣ ਹੁਣ ਜਿਵੇਂ ਹੋ ਕਿਤੇ ਜਾਂਦੇ ਹੋਏ ਤੁਹਾਨੂੰ ਵੀ ਨਾ ਲਾਉਣਾ ਪਵੇ।
ਚੱਲ ਰੱਖ ਕੁਛ
ਆ ਵੀ ਮੈਂ ਭਾਜੀ ਚੱਕ ਕੇ ਇਹਨੂੰ ਕਛੂਏ ਕਿੱਥੇ
ਲੈ, ਮੈਨੂੰ ਫੜਾ ਦੇ
ਆ ਨਹੀਂ, ਆਪਾਂ ਉੱਥੇ ਲਾ ਜਾਣਾ।
ਆਉਣੇ ਆ।
ਆਂਟੀ, ਆਂਟੀ ਫੜਾ ਦਿਓ।
ਓਹੋ, ਆ ਫੜ ਬੇਟੀ।
ਤੁਸੀਂ ਬਸ ਫਟਾਫਟ ਪੈਕ ਕਰੀ ਜਾਓ, ਛੰਡ ਅਸੀਂ ਆਉਣੇ ਆ
ਇੱਥੇ ਤਾਂ ਹਲੇ ਵੀਹ ਦਿਨ ਕੰਮ ਚੱਲਣਾ ਵੀ। ਮੈਂ ਕਛੂਆ ਮੂੰਹ ਨੂੰ ਲੈ ਜਾਓ, ਉੱਥੇ ਜਿਹੜੇ ਬੈਠੇ ਆ ਨਾ ਉਹਨਾਂ ਨੂੰ ਚਾਹੀਦਾ, ਜਿਹੜੇ ਉੱਦਾਂ
ਉਹਨਾਂ ਨੂੰ ਚਾਹੀਦੇ ਆ। ਹਾਂ,
ਆਹੋ, ਵਿਚਾਰੇ ਮੰਗਦੇ ਉੱਥੇ,
ਬੈਠੇ ਆ।
ਦੇ ਆ ਉੱਥੇ ਦੇ ਆ।
ਆ ਜਿਹੜੇ
ਵਿਚਾਰੇ ਮੰਗਦੇ ਪਏ ਆ, ਡਿਊਟੀਆਂ ਉਹਨਾਂ ਦੀਆਂ,
ਡਿਊਟੀਆਂ ਲੱਗੀਆਂ ਜਿਹੜੇ ਉੱਥੇ ਬੈਠੇ ਰਾਤ ਹੈ ਨਾ।
ਡਿਊਟੀਆਂ ਵੀ ਆ, ਉਦਾਂ ਵੀ ਮੁੰਡੇ ਸੇਵਾ ਤੇ ਬੈਠੇ ਆ, ਉਹਨਾਂ ਨੂੰ ਦੇਣੇ ਜਿਹਨੇ ਪੱਕੇ ਤੰਬੂ ਲਾਏ ਉਹਨਾਂ ਨੂੰ ਦੇ।
ਸੇਵਾ ਨਿਭਾ ਰਹੇ ਆ, ਸੇਵਾ ਨਿਭਾ ਰਹੇ ਆ। ਉਹ ਵਿਚਾਰੇ ਪੱਕੇ ਤੰਬੂ ਲੈ ਉਹ ਉਹਨਾਂ ਬਹੁਤ
ਪੇਟੀ ਫੜਾ ਓਏ ਦੇ ਯਾਰ, ਰਹਿਣਾ ਨਹੀਂ ਉੱਥੇ ਸਮਾਨ ਨਹੀਂ ਪਿਆ
ਆ ਲਿਆਓ, ਫੜਾ ਦੋ, ਫੜਾ ਦੋ।
ਹਲੋ ਲਿਆ
ਸਾਰਾ ਉਹਨਾਂ ਦੇ ਰੱਖ ਲਿਆ।
ਲੈ ਆ ਗਿਆ ਮੈਂ, ਚੱਲ ਚੱਲ ਵੀ ਮੈਂ ਮੂਹਰੇ।
ਪੈਕ ਕਰ ਰਹੀਆਂ ਬੀਬੀਆਂ। ਠੀਕ ਆ, ਚਲੋ ਚੱਲ ਆ ਜਾ ਉਹਨੂੰ
ਬਸ
ਬੱਚਾ
ਹੋਰ ਆ ਜਾ।
ਆ ਪੈਕ ਕਰੋ, ਜਾਤੇ ਆਏ ਮੁੜ ਕੇ।
ਚੱਕ ਲਿਆ ਤੂੰ ਵੀ,
ਆਹੋ
ਉਹ ਤੂੰ ਤਾਂ ਲਿਆ।
ਚੱਲ ਚੱਲ
ਆਹੋ, ਆ ਮਾਰੂ ਭਾਈ ਨੂੰ ਕਹਿੰਦਾ।
ਆਹੋ, ਆ ਭੀਮੇ ਭਾਈ ਉਹ ਇਕੱਲੇ ਨਹੀਂ ਫੜ ਦੇਣੀਆਂ।
ਹੋਰ
ਭੀਮੇ, ਆ ਜਿਹੜੇ ਉਦਾਂ ਬੈ ਇਹਨਾਂ ਨੂੰ ਕਛੂਆ ਦੇ।
ਰੋਹਿਤ ਸੌਂ ਗਿਆ,
ਹਾਂ,
ਹੂੰ
ਰੋਹਿਤ ਸੌਂ ਗਿਆ। ਉਹ ਉਹਦਾ ਭਰਾ ਪਾਣੀ ਮੈਨੂੰ ਲੱਗਦਾ ਦੌੜ ਦੇ
ਅਸੀਂ ਮਿਹਨਤ ਕਰ ਰਹੇ ਹਾਂ, ਠੀਕ ਹੈ ਜੀ। ਤੇ ਜਿਹੜੇ ਵਿਚਾਰੇ ਫਸੇ ਹੋਏ ਆ ਲੋਕ, ਉਹ ਵਿਚਾਰੇ ਬਾਹਰ ਆ ਜਾਣ, ਠੀਕ ਹੈ ਜੀ। ਇਹੀ ਰਾ ਆਹੋ ਇਹੀ ਰੱਬ ਦਾ ਆਪਣਾ ਕਰਦੇ ਆ, ਠੀਕ ਹੈ ਜੀ। ਤੇ ਭੀਮਾ ਭਰਾ ਸਾਡਾ, ਠੀਕ ਹੈ ਜੀ, ਕਛੂਏ ਲੈ ਕੇ ਆਇਆ ਵੀਰਾਂ ਲਈ। ਤੇ ਆ ਸਾਡਾ ਭਰਾ ਅਨੂ ਤੇ ਨਾਲ ਸੈਂਡੋ, ਠੀਕ ਹੈ ਜੀ। ਤੇ ਇਹ ਵੀ ਔਨ ਡਿਊਟੀ ਕਰ ਰਹੇ ਆ, ਠੀਕ ਹੈ ਜੀ।
ਸੈਂਡੋ ਔਨ ਡਿਊਟੀ
ਬਹੁਤ ਔਖਾ ਵੀਰਾਂ ਦਾ ਜਿਹੜੇ ਘਰਾਂ 'ਚ ਫਸੇ ਆ। ਬਾਬਾ ਜੀ ਬਾਹਰ ਕੱਢ ਦਿਓ ਉਹਨਾਂ ਨੂੰ।
ਪੂਰੇ ਯਾਰ। ਹੁਣ ਪਤਾ ਕਿੱਦਾਂ ਭੀਮੇ, ਥੋੜ੍ਹਾ ਜਿਹਾ ਪਹਿਲਾਂ ਆਏ ਹੁੰਦੇ ਨਾ, ਬੇੜੀਆਂ ਵੀ ਚੱਲਦੀਆਂ। ਹਾਂ, ਹੁਣ ਬਚਾਅ ਹੋ ਗਿਆ।
ਬੇੜੀਆਂ ਚੱਲਦੀਆਂ ਹੁਣ ਵੀ।
ਹਨੇਰੇ ਚ ਹੁਣ ਬੇੜੀ ਵਾਲੇ ਨੂੰ ਵੀ ਕੀ ਦੀਦਾ।
ਹਾਂ ਆਹੋ, ਇਹ ਵੀ ਗੱਲ ਠੀਕ ਆ, ਵੱਡੀਆਂ ਬੇੜੀਆਂ।
ਲਿਆਉਣਾ ਤੜਕੇ ਟਾਈਮ ਨਾਲ ਆ ਜਾਵੇ।
ਹਾਂ, ਇਹਨਾਂ ਨੂੰ ਬਾਬਾ ਜੀ ਨੂੰ ਪੁੱਛ ਲਓ।
ਇਹਨਾਂ ਨੂੰ ਦੇਤਾ ਆਪਾਂ ਉਹ ਆ ਪਸ਼ੂਆ ਦੇ ਦੇ ਭੀਮੇ,
ਬਾਬਾ ਜੀ ਕਛੂਏ ਚਾਹੀਦੇ
ਕਛੂਆ ਮੱਛਰ ਤੋਂ ਲੈ ਲਓ, ਕੋਈ ਨਹੀਂ ਕੰਮ ਆਉਣੇ।
ਹੈਗੇ ਆ?
ਦੇ ਦੇ ਡੱਬੀਆਂ ਦੇ ਦੇ ਵੀ ਮੈਂ ਲਈ ਨਹੀਂ, ਇੱਥੇ ਹੀ ਆ।
ਓਏ ਉਹ ਚਮਚੇ ਲਿਆਂਦੇ ਪਈ ਮੈਂ ਭਾਜੀ
ਆਹੋ,
ਚਮਚੇ ਚਾ ਚਮਚੇ ਦਾ ਹੋਣੀ ਡੱਬੀਆਂ ਦੇਤੀ ਵੀ ਮੈਂ
ਚਮਚੇ ਨੀਚੇ ਚਮਚੇ ਪਰ ਲਿਆ ਦਿੰਦੇ, ਲਿਆ ਦਿੰਦੇ ਜੀ।
ਲੈ ਆਉਂਦਾ ਟਰਾਲੀ 'ਚ ਆਇਆ ਆਪਣਾ।
ਆ, ਦੇ ਦੇ, ਦੇ ਦੇ ਕਛੂਆ ਦਾ ਵੀ ਮੈਂ।
ਦੇਤਾ ਆ, ਠੀਕ ਆ।
ਆ ਜਾ, ਆਪਾਂ ਉੱਥੇ ਵਾਪਸ ਲਿਆਏ ਕੀ ਕਰਨੇ, ਦੇ ਪਰੇ ਜਿਹੜਾ ਮੰਗਦਾ
ਆਹੋ, ਚਮਚੇ ਤਾਂ ਮੈਂ ਕਹਿੰਦਾ ਮੈਂ ਕਹਿੰਦਾ ਜਿੰਨਾ ਚੀਜ਼ ਹੋਵੇ ਉਨੀ ਥੋੜੀ ਆ ਇੱਥੇ,
ਅਨੂ ਭਰਾ,
ਉਹ ਯਾਰ, ਜਿਹੜਾ ਮੰਗਦਾ ਨਾ ਉਹ ਇੱਕ ਮੰਗਦਾ, ਉਹਨੂੰ ਦੋ ਦੇ ਦੋ।
ਹੈਨਾ? ਨਹੀਂ, ਜਿੱਦਾਂ
ਹਾਂ
ਅਨੂ ਭਰਾ, ਅਨੂ,
ਮਤਲਬ ਜਿਹੜੇ ਹਿਸਾਬ ਨਾਲ ਮਤਲਬ
ਹਾਂਜੀ,
ਮੈਂ ਕਿਹਾ ਕੀ ਕਹਿਣਾ ਚਾਹੁੰਦਾ ਤੂੰ ਇਸ
ਕਹਿਣਾ ਮੈਂ ਕੀ, ਅੱਖਾਂ 'ਚ ਲਾਈਟ ਹੀ ਬਹੁਤ ਪੈ ਰਹੀ।
ਲੈਟ ਉਹ ਪੈ ਰਹੀ ਆ, ਦੱਸ।
ਹਾਂ, ਮੈਂ ਤਾਂ ਉਧਰ ਦੇਖਦਾ, ਹਾਲਾਤ ਬਹੁਤ ਮਾੜੇ ਆ।
ਹਾਂ, ਮਹਾਰਾਜ ਇਹਨਾਂ ਨੂੰ ਜਿਹੜੇ ਫਸੇ ਉਹ ਬਾਹਰ ਨਿਕਲਣ ਹਨਾ।
ਹਾਂ, ਬਹੁਤ ਮਾੜੇ ਨੇ। ਬਾਹਰ ਤਾਂ ਚੱਲ ਆਪਣੇ ਘਰਾਂ 'ਚ ਹੀ ਆ, ਪਰ ਘਰਾਂ ਦੇ ਹਾਲਾਤ ਮਾੜੇ ਆ ਜਿਹੜੇ
ਹਾਂ, ਘਰਾਂ ਦੇ ਹਾਲਾਤ ਮਾੜੇ
ਜਿਹੜੇ ਹਿਸਾਬ ਨਾਲ ਪਾਣੀ ਆ ਤਾਂ ਮੈਂ ਕਹਿੰਦਾ ਪੂਰੇ ਘਰਾਂ ਤੱਕ ਪਹੁੰਚ ਗਿਆ ਹੋਣਾ, ਬਹੁਤ
ਬਾਕੀ ਬਾਹਰ ਵੀ ਆਏ ਵਾ ਲੋਕ।
ਹੈ।
ਪਾਣੀ ਆ।
ਹਾਂ,
ਨਹੀਂ ਵੀ ਮੈਂ ਦਸ ਕੁ ਫੁੱਟ ਹੀ ਆ,
ਦਸ ਕੁ ਫੁੱਟ ਪਾਣੀ ਹੈਗਾ ਆ,
ਹੂੰ
ਨੌ ਦਸ ਫੁੱਟ ਹੀ ਆ ਬਸ,
ਦਸ ਫੁੱਟ ਪਾਣੀ ਹੈਗਾ ਆ, ਪਰ
ਹੂੰ
ਕਿਉਂਕਿ ਘਰ ਜਿਹੜੇ ਡੁੱਬੇ ਦਸ ਫੁੱਟ ਬਹੁਤ ਆ, ਛੱਤ ਨਾਲ ਪਾਣੀ ਲੱਗ ਜਾਂਦਾ।
ਬਾਬਾ ਮੱਛੀਆਂ ਆ ਵਿੱਚ, ਮੱਛੀਆਂ ਵੀ ਆ।
ਬਹੁਤ ਪਾਣੀ
ਮੈਂ ਜਾ ਕੇ ਆ, ਪਾਣੀ ਪੈਰਾਂ ਦੇ ਮੱਛੀ ਦੇ ਉਹ ਪੈਰ 'ਚ।
ਹੋਰ ਜਾਨਵਰ ਬਹੁਤ ਇੱਥੇ ਹੋਣੇ ਆ, ਹੈਨਾ?
ਆਹੋ,
ਪਾਣੀ ਛੱਤ ਨਾਲ ਲੱਗ ਜਾਂਦਾ ਹੈ।
ਹਾਂ ਨਹੀਂ ਨਹੀਂ ਮੱਛੀਆਂ ਹੈਗੀਆਂ ਵਿੱਚ। ਆ ਦੇਖੋ, ਬਹੁਤ ਔਖਾ ਆ।
ਨਹੀਂ ਭਰਾ ਯਾਰ ਬਹੁਤ ਔਖਾ ਆ, ਪਤਾ ਅਰਦਾਸ ਹੀ ਕਰਦੇ ਬਸ ਮਾਲਕ ਭਰਾਵਾ ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਠੀਕ ਠਾਕ ਰੱਖੇ ਮਾਲਕ।
ਅਸੀਂ ਤਾਂ ਇਹੀ ਕਰ ਸਕਦੇ ਆ, ਅਰਦਾਸ ਕਰ ਸਕਦੇ ਬਸ। ਹਾਂ ਹਾਂਜੀ,
ਜਿੰਨਾ ਵੀ
ਪਿੰਦੋ ਮਾੜਾ ਜਿਹਾ ਗਾਂਹ ਤਾਂ ਉਹ ਦੀਦਾ ਹੀ ਨਹੀਂ ਮੈਨੂੰ ਤਾਂ ਮੂਹਰੇ ਉਹ ਇਸ ਸਾਈਡ ਨਾਲ।
ਅਸੀਂ ਇਹੀ ਕਹਿੰਦੇ ਹਾਂ ਮਾਲਕ ਭਰਾਵਾ ਸਭ ਨੂੰ ਠੀਕ ਠਾਕ ਰੱਖੇ।
ਹਾਂ
ਜਿਹੜੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਹਾਲਾਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਖਾ ਹੈ।
ਮਾੜੇ ਆ, ਉੱਚੀ ਵੀ ਬੋਲ ਮਾੜਾ ਜਿਹਾ। ਮੈਂ ਨਹੀਂ ਅੱਜ ਮੈਂ ਲੈ ਕੇ ਆਹੋ।
ਕੀ ਬੋਲਦੇ ਆ ਇੱਥੇ ਦੇਖ ਵੀ ਮੈਂ ਇਹਨਾਂ ਨੂੰ ਦੇ ਆ ਜਿਹੜੇ ਮੈਡੀਕਲ ਵਾਲੇ ਆ।
ਇੱਥੇ ਇਹਨਾਂ ਨੂੰ ਭਾਈ ਕਛੂਆ ਛਾਪ ਚਾਹੀਦਾ ਜੀ। ਓਕੇ ਭਾਜੀ, ਲੰਗ ਆ ਦੇ ਦਿਓ ਦੇ।
ਲੰਗਰ ਛਕਾਈਏ ਜੀ ਲੰਗਰ।
ਆ ਦੇ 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 ਦੇ
ਭਾਜੀ ਪਾਣੀ ਦੀਆਂ ਬੋਤਲਾਂ ਵੀ ਹੈਗੀਆਂ, ਉਹ ਵੀ ਚਾਹੀਦੀਆਂ, ਦੱਸ ਦਿਓ। ਪਾਣੀ ਦੀਆਂ ਬੋਤਲਾਂ
ਪਾਣੀ ਦਾ ਬਥੇਰਾ
ਪਾਣੀ
ਸਹੀ ਆ ਭਾਜੀ,
ਆ ਫੜੀ
ਵਾਧੂ ਆਪਣੇ ਭਾਜੀ ਪਾਣੀ।
ਪਾਣੀ ਵਾਧੂ ਲੈ ਕੇ ਆਏ
ਆ ਬਾਬੇ ਆ ਫੜੀ ਸਿੱਧੇ ਕਰੀ ਚੱਲ ਬਸ ਇੱਥੇ ਹੋਰ ਚਾਹੀਦਾ ਜੀ।
ਬਸ।
ਹਜੇ ਨਾ ਬੱਚੇ ਉਹ ਕਿਸ਼ਤੀਆਂ ਜੋ ਆ ਰਹੇ ਨੇ, ਇਹ ਲੈ ਲਾਂਗੇ ਤੁਹਾਡੇ ਤੋਂ ਵਾਪਸੀ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
Thank you, ਕੋਈ ਗੱਲ ਨਹੀਂ।
ਓਕੇ ਭੈਣ, ਓਕੇ
ਪੁੱਤ ਬਿਰਿਆਨੀ ਖਾਏਂਗੇ? ਲੋ ਪੁੱਤ।
ਠੀਕ ਆ, ਚੱਲ
ਹਾਂਜੀ ਲਓ ਜੀ ਲਓ।
ਲਓ ਜੀ, ਲਓ ਭਾਜੀ,
ਮੈਂ ਕਿਹਾ ਚੱਕਰੇ ਕੋਈ ਨਹੀਂ, ਉਹਨਾਂ ਦਾ ਫੜੋ।
ਚੱਕਰੇ ਭਾਈ ਸਾਰੇ ਰੱਖੋ, ਲਓ ਫੜੋ।
ਉਹਨਾਂ ਨੂੰ ਅਸੀਂ ਉਹਨਾਂ ਨੂੰ
ਹਾਂ ਅਸੀਂ ਉਧਰ ਹੀ ਚੱਲੇ ਭਾਜੀ, ਪਹਿਲਾਂ ਅੱਗੇ ਉਹ ਆ ਭਾਈ ਬੰਦੇ ਲੈ ਕੇ ਆਪਣੇ।
ਉਹ ਭਾਈ ਬੇੜੀ ਨਾਲ ਅਸੀਂ ਬੇੜੀ ਵਾਲੇ ਫੜਨ
ਹਾਂ ਆਹੋ, ਬਸ ਬਸ
ਸਾਲਾ ਬੈਗ ਮੋਟੂ
ਚਮਚੇ
ਪਹੁੰਚੇ ਆ ਮੋਰੇ।
ਔਖਾ ਆ।
ਉਹਨਾਂ ਕੋਲੇ ਸੀ ਭਾਜੀ ਸਾਰੇ ਆਪਣੇ।
ਆਹੋ
ਮੈਂ ਕਹਿੰਦਾ ਵੀ ਮੈਂ ਇੱਕ ਲਿਫਾਫਾ ਨਾ ਲਈਏ, ਉਹ ਚ ਭਰੀਏ ਇਹਨਾਂ ਤੋਂ ਕਿਸ ਤਰ੍ਹਾਂ।
ਹਾਂ
ਇੰਨਾ ਗੱਲ ਨਹੀਂ ਬਣਦੀ।
ਬਾਕੀ ਵੀਰੋ ਤੁਹਾਡੇ ਸਾਹਮਣੇ ਹੀ ਆ।
ਭਾਜੀ ਅੱਛਾ
ਭਾਈ ਕਛੂਏ ਛਾਪ ਚਾਹੀਦੇ? ਓਕੇ ਵਾਹਿਗੁਰੂ ਜੀ।
ਭਾਜੀ ਇੱਕ ਲਿਫਾਫਾ ਹੈਗਾ ਵੱਡਾ ਦੇ ਦੇ ਯਾਰ, ਇੱਕ ਉਹ ਲੰਗਰ ਲਿਆਉਣਾ ਪਾ ਕੇ।
ਲੰਗਰ ਭਾਈ ਉਹ ਇੱਧਰ ਕਿੱਪੇ ਪੁੱਛ ਭਾਈ ਉਹਨਾਂ ਨੂੰ। ਓਕੇ ਭਾਜੀ, ਓਕੇ।
ਹਾਂਜੀ ਵੀਰੇ
ਹਾਂਜੀ ਹਾਂਜੀ
ਹੋਰ ਉਸਤਾਦ ਜੀ ਠੀਕ ਠਾਕ ਜੋ?
ਹਾਂਜੀ ਹਾਂਜੀ ਭਾਜੀ, ਗਰਾਇਆਂ ਤੋਂ ਭਾਜੀ, ਤੁਸੀਂ ਦੱਸੋ।
ਕਿੱਦਾਂ, ਕਿੱਥੋਂ ਆਏ ਜੋ? ਗਰਾਇਆਂ ਤੋਂ?
ਹਾਂਜੀ ਹਾਂ, ਜਲੰਧਰ ਛੋੜਾ ਰੁੜਕਾ ਜਲੰਧਰ ਤੋਂ ਭਾਜੀ।
ਅੱਛਾ ਅੱਛਾ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਹਾਂ, ਅਸੀਂ ਭਾਈ ਸਾਹਿਬ ਅੰਮ੍ਰਿਤਪਾਲ ਵੱਲੋਂ ਕੈਂਪ ਲਾਇਆ,
ਹਾਂ ਬਹੁਤ ਵਧੀਆ ਭਾਜੀ, ਬਹੁਤ। ਹਾਂ ਤੇ ਜ਼ਰੂਰੀ ਆ ਪੰਜਾਬ ਲਈ ਇਹ ਚੀਜ਼ਾਂ।
ਮੈਂ ਮੈਂ ਚ ਪਾ ਕੇ ਲਿਆ ਪੇਟੀ ਚ।
ਬਹੁਤ ਜ਼ਰੂਰੀ ਹੈ ਜੀ ਲੰਗਰ ਤਾਂ ਬਹੁਤ
ਹਾਂ
ਆ ਜਾ, ਆਪਾਂ ਫੜਾਈ
ਜ਼ਰੂਰੀ ਹੈ।
ਸਹੀ ਗੱਲ ਆ,
ਪੰਜਾਬੀਆਂ ਨਾਲ ਪੰਜਾਬੀਆਂ ਨੇ ਖਲੋਣਾ।
ਉਹੀ ਗੱਲ ਆ ਭਾਜੀ, ਪੰਜਾਬ ਨਾਲ ਧੱਕਾ ਹੋ ਰਿਹਾ ਆ।
ਬਹੁਤ ਧੱਕਾ ਹੋ ਰਿਹਾ ਹੈ।
ਠੀਕ ਆ, ਇੱਕ ਸਾਈਡ ਸਾਡੀ ਖੋਲ ਦਿੱਤੀ, ਉਹ ਦੂਜੀ ਸਾਈਡ ਖੋਲੀ ਨਹੀਂ, ਉਹ ਵੀ ਬੰਦਿਆਂ ਨੇ ਦੋ ਉਹ ਖਲਾਏ ਬੈਰੀਅਰ ਜਾ ਕੇ।
ਆਹ ਫ੍ਰੀ ਜੋ ਉਦਾਂ ਹੀ ਆ ਵੇਖ ਲਓ।
ਉਹੀ ਤਾਂ ਗੱਲ ਆ ਭਾਜੀ।
ਆ ਜਾਓ।
ਓਏ ਇਹਨੂੰ ਫੜਾ ਦੇ ਦਾਰੇ ਨੂੰ,
ਮਿਲ ਗਿਆ
ਉਹ ਹੈਗੇ ਹੋਰਾਂ ਦੇ।
ਬੜਾ ਫੜ ਲਊਗਾ ਇਹ।
ਲੈ ਫੜਾ ਦੇ, ਫੜਾ ਦੇ ਮੈਨੂੰ।
ਇਹ ਚ ਕੀ ਆ?
ਆ ਜਾ ਚਲੀਏ, ਲੈ ਕੇ ਆਈਏ ਪੇਟੀ ਭਰ ਕੇ।
ਚੱਲ
ਤੂੰ ਤਾਂ ਚੱਲ ਉੱਧਰ ਉਹਨਾਂ ਨਾਲ, ਅਸੀਂ ਆਏ।
ਆਹ ਚੱਲ ਮੈਂ ਉੱਧਰ ਚੱਲਦਾ। ਬਾਕੀ ਚੱਲ ਰਿਹਾ ਆ, ਭੀਮਾ ਭਰਾ ਜਾ ਰਿਹਾ ਆ।
ਹੈ ਬਾਬੇ, ਬਹੁਤ ਔਖਾ ਬਾਬੇ।
ਹੋਰ ਯਾਰ ਦੇ ਸਾਹਮਣੇ ਪਾਣੀ ਪਾਣੀ ਦਾ ਨਿੱਕਾ ਨਿੱਕਾ ਦਾ ਕਿਤੇ ਪਾਸੇ ਹੈਗਾ ਵਿਚਾਰਾ।
ਹਾਂ, ਹੈਗੇ ਅਸੀਂ ਇੰਡੀਅਨ ਆ, ਠੀਕ ਆ। ਹਾਂ, ਇੰਡੀਅਨ ਆ ਭਰਾ, ਅਸੀਂ ਵੀ ਪੰਜਾਬੀ ਆ, ਠੀਕ ਆ।
ਛੱਡੀ ਤਾਂ ਹੈ ਉਹ ਤੇ ਲੇਟ ਚ
ਸਾਡੇ ਨਾਲ ਭਰਾ ਇੱਦਾਂ ਕਰੋ, ਠੀਕ ਆ, ਪੰਜਾਬ ਨਾਲ, ਠੀਕ ਨੀ?
ਉਹ ਆ ਯਾਰ ਜਾਂਦੀਆਂ ਤਾਂ ਇਸੇ ਤਾਰ ਥਣੀ ਆ। ਇਹ ਲਾਈਟ ਤਾਂ ਚੱਲਦੀ ਏਦਾਂ ਤਾਂ ਨਹੀਂ।
ਤੇ ਮਦਦ ਕਰੋ, ਗੌਰਮੈਂਟ ਮਦਦ ਕਰੇ ਹਨਾ ਆ ਕੇ, ਫੇਰ ਆ ਨਾਲ ਖੜੇ, ਠੀਕ ਹੈ ਜੀ। ਇੱਦਾਂ ਦੀਆਂ ਚੀਜ਼ਾਂ ਹੋਵੇ ਫੇਰ ਲੋਕ ਦੂਜਾ ਕਰਦੇ ਆ ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ,
ਇੱਕ ਇੱਕ ਚੋਲ।
ਅੱਗੇ ਚੱਲਦੇ ਆ।
ਚੱਲ ਮੇਰਾ ਭਰਾ ਧਿਆਨ ਨਾਲ।
ਸੌਰੀ ਭਾਈ, ਕਿੱਧਰ ਕਿਸ਼ਤੀਆਂ ਵਾਲਾ?
ਚਲੋ ਅੱਜ ਰਾਤ ਨੂੰ
ਦੇ ਦੇ ਯਾਰ ਇੱਕ ਹੋਰ।
ਤਾਂ ਵੀਰੇ
ਚਲ ਆਪ ਬੈਕ ਆਈਏ, ਆ ਜਾ ਉੱਥੇ।
ਪਰੇ ਆ
ਅੱਗੇ ਦੇ ਆਈਏ। ਕੌਣ ਕੌਣ ਆ?
ਆਇਓ ਹੁਣ ਅੱਗੇ।
ਉਹ ਭਾਜੀ ਉਹਨਾਂ ਨੂੰ ਫੜਾ ਦੇ, ਨਹੀਂ ਅੱਗੇ ਦੇ ਦੇਣੇ ਆਪਾਂ, ਅੱਗੇ ਹੋਰ ਲੈ ਕੇ ਆਈਏ।
ਭਾਜੀ ਉਹ ਲੱਕੀ ਇਹਨਾਂ ਕਾ ਯਾਰ ਟਰਾਲੀ ਮੜਾਓ ਯਾਰ ਹੁਣ ਕਿ ਨਹੀਂ
ਗਿੱਪੇ
ਆ ਜਾ
ਯਾਰ, ਉੱਥੇ ਹਨੇਰਾ ਹੋ
ਕਹਿੰਦਾ ਜਾਣਾ ਹੀ ਜਾਣਾ ਪਾਣੀ ਦੇ ਵਿੱਚ। ਆਹੋ, ਭੀਮਾ ਵੀ ਨਾਲ ਆਈਏ ਸੱਚ, ਭੀਮੇ ਦੇ ਚੀਜ਼ਾਂ ਹੀ ਨਹੀਂ।
ਉਹ ਨਾਲ ਹੀ ਆਪਣੇ ਮੋਹਰੇ ਨਾਲ
ਹਾਂ, ਭੀਮਾ ਮੋਹਰੀ ਬੰਦਾ, ਸਾਰਾ ਕੁਛ ਇਹਨੇ ਬਣਾਇਆ ਸਵੇਰੇ। ਇਸ ਟਾਈਮ ਇਹਦੀ ਕੱਛੂਆਂ ਦੀ ਡਿਊਟੀ ਲੱਗੀ ਆ, ਠੀਕ ਹੈ, ਕਛੂਏ ਦੀ ਤੇ ਡੱਬੀਆਂ ਦੀ, ਕਿਉਂ ਭੀਮੇ ਭਾ?
ਆਜਾ ਸੰਦੂਕ ਸਿਕੰਦਰ ਹਸਪਤਾਲ ਜੀ, ਸੰਦੂਕ ਸਿਕੰਦਰ ਵੱਲੋਂ ਵੀ ਗੱਡੀ ਆਈ ਹੈ ਜੀ।
ਤੇ ਆਹੋ, ਇੱਧਰੋਂ ਵੀ ਆਈ ਆ।
ਆ ਦੇ ਲਾ
ਹਾਂ, ਇਹ ਹੈਗੀ ਆ ਫੋਰਚੂਨਰ, ਠੀਕ ਹੈ ਜੀ।
ਆ ਰਹੇ ਨੇ
ਤੇ ਚੱਲ ਰਿਹਾ ਵੀਰੋ, ਲੰਗਰ ਪਕਾ ਰਹੇ ਆ। ਆਹ ਤੇ ਕਿਸ਼ਤੀਆਂ ਦੇ ਅੱਗੇ ਪਾਣੀ ਵਾਲੀਆਂ ਦੇ ਇੱਧਰ ਵੀ, ਠੀਕ ਹੈ ਜੀ। ਆ ਕਿਸ਼ਤੀਆਂ ਖੜੀਆਂ ਵੀਰੋ, ਤੁਹਾਨੂੰ ਨੇਰੇ ਦਿਖਦੀਆਂ ਨਹੀਂ ਹੋਣੀਆਂ ਪਰ ਹੈਗੀਆਂ ਆ। ਆਹ ਦੇਖੋ ਕਿੱਡੀਆਂ ਕਿੱਡੀਆਂ, ਉਹ ਵੱਡੀਆਂ ਦੇਖ ਨਹੀਂ ਆਣਾ ਬੀਬੇ ਹੈ। ਆਹੋ, ਸਪੀਕਰ ਖੋਲੋ ਆ। ਉਹ ਭਵਾ ਉਹ ਆਇਆ ਸੀ ਭਗਵੰਤ ਮਾਨ ਦਾ, ਕੀ ਕਹਿੰਦੇ ਹੁੰਦੇ ਉਹਨੂੰ, ਅੱਗੇ ਮੋਹਰੇ ਹੁੰਦਾ ਕਿਹੜਾ, ਕੇਤਲੀਵਾਲ ਆਇਆ ਸੀ।
ਕੇਜਰੀਵਾਲ
ਆਹੋ, ਆਹ ਦੇ ਵਿੱਚ ਵੀਡੀਓ ਤੇ ਵੀਡੀਓ ਕਹਿੰਦੇ ਕੇਤਲੀਵਾਲ ਆਇਆ ਸੀ ਬੰਦੇ ਕਹਿੰਦੇ।
ਕੇਜਰੀ ਕੇਜਰੀ
ਹਾਂਜੀ ਹਾਂਜੀ, ਆ ਇਹਨਾਂ ਨੂੰ ਦਿਓ ਭਾਜੀ।
ਲਓ ਵੀਰੇ ਕੋਈ ਨਹੀਂ, ਲਓ ਮਾਰੇ ਕੋਈ ਗੱਲ ਨਹੀਂ ਵੀਰੇ,
ਹਾਂ,
ਚਮਚੇ ਨਹੀਂ
ਆ ਇਹਨਾਂ ਭਾਜੀ ਉਹਨਾਂ ਨੂੰ ਦਿਓ।
ਲਓ ਵੀਰੇ, ਲਓ ਕੱਲਾ ਇੱਕ ਇੱਕ ਲੈ ਲਾ।
ਆਵੇ ਭਾਜੀ,
ਹਾਂ
ਨਹੀਂ ਵੀਰੇ, ਲਓ ਦਾ ਆਪਾਂ ਕਹਿੰਦੇ ਹੋਗਾ ਯਾਰ।
ਤੇਲੀ ਲੈਣੀ ਆ, ਫੜਾ ਦੇ। ਆ ਲੈ ਭਾਜੀ ਇੱਕ
ਹਾਂ, ਚਲੋ ਹੋਰ ਲੈ ਕੇ ਆਈਏ ਆਪਾਂ,
ਫੜ।
ਹੋਰ ਲੈ ਕੇ ਆਈਏ, ਕ ਲੰਗਰ ਲੈ ਆਈਏ ਆ ਪਹਿਲਾਂ ਹੁਣ।
ਇੱਕ ਮਿੰਟ ਕਛੂ ਦੇ ਆਈਏ।
ਚਲ
ਤੁਹਾਡੇ ਲਈ ਲਈ ਪੰਮੇ ਨੇ ਚਮਚਾ ਨਹੀਂ ਬਾਈ।
ਭਾਈ ਤੁਹਾਡੇ ਕੋਲ ਕਛੂ ਹੈਗਾ ਇੱਥੇ?
ਇਹ ਚਮਚਾ ਨਹੀਂ
ਇੱਥੇ ਕਛੂ ਹੈਗਾ ਵੀਰੇ ਲਾਉਣ ਲਈ?
ਚੱਲ ਪਾਲਾ ਪਿਆ ਚਮਚਾ ਹੈਗਾ ਬਾਈ। ਇੱਥੇ ਚੱਕ ਲੈਣਾ ਸਮਾਨ। ਬਾਈ
ਸਹੀ ਆ, ਚਮਚੇ ਨਹੀਂ ਹੈਗੇ ਵੀਰ, ਚਮਚੇ ਸਾਨੂੰ ਚੇਤਾ ਭੁੱਲ ਗਿਆ।
ਪਾਣੀ ਯਾਰ ਕੋਈ ਕੋਈ ਲੱਗਦਾ ਕਿ ਡੇਲੀ ਵੱਧਦਾ ਪਾਣੀ ਕਿ ਘਟਦਾ? ਕੋਈ ਤਾਂ ਘਟਦਾ, ਪਹਿਲਾਂ ਉੱਪਰ ਤੱਕ ਸੀਗਾ।
ਤੁਹਾਨੂੰ ਪਾਣੀ ਦੀਆਂ ਬੋਤਲਾਂ ਚਾਹੀਦੀਆਂ ਭਾਜੀ?
ਮਾਲਕ ਭਰਾਵਾ ਆਪਾਂ ਤਾਂ ਅਰਦਾਸ ਕਰਦੇ ਆ ਬਸ, ਸਾਰੇ ਠੀਕ ਠਾਕ ਰਹਿਣ ਭਰਾ ਮੇਰਾ
ਹੈਂ, ਵੱਡ-
ਵੱਡੀਆਂ
ਪੰਜਾਬੀ।
ਪਾਣੀ ਦੀਆਂ ਬੋਤਲਾਂ ਚਾਹੀਦੀਆਂ ਭਾਜੀ
ਲਵਾ ਲਈਏ, ਲਵਾ ਲਈਏ।
ਤੁਹਾਨੂੰ ਚਾਹੀਦੀਆਂ?
ਹਾਂਜੀ ਹਾਂਜੀ, ਲਾ ਦਿਓ।
ਜਦੋਂ ਅਸੀਂ ਫੜਾ ਕੇ ਜਾਂਦੇ ਆ। ਓਕੇ ਬਾਈ।
ਇਹ ਤੁਹਾਡੇ ਕੋਲ ਆ ਦਈਏ?
ਹਾਂ,
ਕੋਈ ਨੀ ਵੀਰੇ, ਲੈ ਦਿੰਦੇ ਆ।
ਤੇ ਚੱਲ ਰਿਹਾ ਭਾਜੀ, ਠੀਕ ਆ ਭੀਮਾ ਭਰਾ।
ਉਹ ਦੇਖੋ ਪਿੰਡ ਵਾਲੇ ਖੜੇ ਆ, ਠੀਕ ਹੈ ਜੀ। ਤੇਰੀ ਆਵਾਜ਼ ਨਹੀਂ ਸੁਣਦੀ ਯਾਰ, ਪਤਾ ਗੁੰਗੇ ਆ। ਕਛੂਏ ਚਾਹੀਦੇ ਭਾਜੀ? ਆਹੋ ਹੂੰ ਬੈਠੇ ਆ ਵੀਰ ਕਸ਼ਤੀ ਦੇ ਵਿੱਚ, ਠੀਕ ਆ। ਆ ਪਾਣੀ ਆ ਦੇਖੋ ਆਇਆ ਸਾਰਾ ਹੀ, ਠੀਕ ਆ। ਬਾਕੀ ਤੁਹਾਨੂੰ ਉੱਥੇ ਹੀ ਆ ਕੇ ਟੱਕਰਦੇ ਆ, ਜਦੋਂ ਲੰਗਰ ਦੁਬਾਰਾ ਲੈ ਕੇ ਆਉਂਦੇ ਫੇਰ, ਠੀਕ ਆ ਜੀ। ਤੇ ਚੱਲ ਰਿਹਾ ਆ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ।
ਚੌਲ ਯਾਰ ਪਿੱਛੇ ਆ ਮੇਰਾ ਭਰਾ,
ਪਿੱਛੇ ਜੀ ਉੱਧਰ ਚੱਲ ਜਾਓ। ਨਹੀਂ ਕੋਈ ਨਹੀਂ, ਟਰਾਲੀ 'ਚ ਹੈਗੇ ਖਾਣ ਨਹੀਂ।
ਬਸ ਠੀਕ ਹੈ, ਠੀਕ ਹੈ।
ਇਹ ਉੱਧਰ ਦੇ ਆਓ
ਕਛੂਆ ਯਾਰ, ਉਹ ਉਹ ਤੇ ਬੇੜੀ ਚ
ਬੇੜੀ ਤੇ ਦੇਣਾ ਸੀਗਾ,
ਲਾ ਦੇਣਾ ਸੀ ਸਾਰਾ।
ਭੱਜ ਕੇ ਜਾ,
ਭੱਜ ਕੇ ਪੇਟੀ ਦੇ ਆਈ, ਪੇਟੀ ਸਾਰੀ ਦੇ ਆ।
ਅਰੇ ਤੋਰੀ ਨਹੀਂ ਹੋਣੀ ਮੈਨੂੰ ਅੱਜ।
ਸਾਰੀ ਦੇ ਆ, ਤੂੰ ਕਹ ਉੱਥੇ ਵੰਡ ਦਿਓ।
ਡੱਬੀਆਂ ਰੱਖੀਆਂ ਨੇ।
ਆਹੋ
ਡੱਬੀਆਂ ਨਾਲ ਹੀ ਆ ਜੀ ਉਹਦੇ। ਕੈਸਟੀ ਹਲੇ ਜਾਣੀ, ਉਹ ਕੈਸਟੀ ਆਉਂਦੀ ਆ,
ਆਉਣੀ ਜਾਣੀ ਆ, ਆਹ ਤੇ ਆਉਂਦੀ।
ਹੋਰ ਚੱਕ ਲਿਆਉਣੇ ਸਮਾਨ।
ਹੋਰ ਉਹਦੇ ਇੱਥੇ ਲੱਗ ਜਾਣਾ।
ਹੋਰ ਆਇਓ
ਤੋੜ ਲਿਆਉਣੇ, ਚਲੋ
ਇੱਥੇ ਲੱਗ
ਆਇਓ।
ਇੱਥੇ ਸਾਰੇ ਭੇਜੀ ਜਾਂਦੇ, ਕੋਈ ਗੱਲ ਨਹੀਂ।
ਕੋਈ ਕਹਿੰਦੇ ਆ ਜਾਓ।
ਕਿੱਦਾਂ
ਆਈ ਜਾਂਦੇ, ਜਾਣ ਕੇ ਕਹੀ ਜਾਂਦੇ ਆ।
ਆਹੋ।
ਲਾਸਟ ਆ, ਏਦਾਂ ਹੀ ਕਹੀ ਜਾਂਦੇ ਨੇ ਇਹ।
ਉਹ ਲਿਆਂਦੇ ਆ, ਕੋਈ ਨਹੀਂ, ਚਲੋ ਤੁਰੋ ਤਾਂ ਸਹੀ। ਆ ਆਇਓ ਆਂਟੀ, ਆਇਓ।
ਆ ਜਾ ਹੋਰ ਭਰੇ
ਲੈ ਲੈ ਆ, ਲੈ ਆ, ਲੈ ਆ, ਲੈ ਆ।
ਬਾਬਾ ਕਹਿੰਦਾ ਸੀ ਅੱਗੇ ਬੰਦ ਹੋ ਗਿਆ ਆ, ਬੰਦ ਸੀਗਾ।
ਹਾਂ ਦੇਖ ਲੈ, ਏਦਾਂ ਕਰਦੇ ਆ। ਉਹ ਸਹੀ ਕਹਿੰਦੇ ਵੀਡੀਓ, ਕਹਿੰਦਾ ਗਾਹ ਤੱਕ
ਮੈਂ ਤਾਂ ਹੀ ਇਹਨੂੰ ਕਹਿੰਦਾ ਮੈਂ ਕਿਹਾ ਚੱਲੀਏ। ਉਹਨਾਂ ਪੁੱਛ ਕੇ ਹਟਿਆ, ਉਹ ਕਹਿੰਦਾ ਭਾਈ ਸਾਰੀ ਰਾਤ ਚੱਲਦਾ। ਹਾਂ ਉਹ ਕਹਿੰਦਾ ਸਾਰੀ ਰਾਤ ਆਪਾਂ ਆਉਣ ਜਾਣ ਕਰਦੇ ਆ ਜੀ।
ਫੇਰ
ਬਾਕੀ ਲੰਗਰ ਵਰਤਾ ਰਹੇ ਆ, ਠੀਕ ਹੈ ਜੀ। ਤੇ ਬੰਦੇ ਆ ਰਹੇ ਆ ਆਪਣੇ।
ਜਾਣ ਕੇ ਕਹਿੰਦੇ ਗਾਹ ਤੱਕ ਪਹੁੰਚਦਾ ਨਹੀਂ ਹੈਗਾ ਲੰਗਰ, ਪਹੁੰਚਦਾ।
ਚੱਲ ਰਾਤ ਨੂੰ ਪਾ ਦੇਈਂ ਮੇਰਾ ਭਰਾ। ਅੱਛਾ
ਇੰਨੇ ਪਾਣੀ ਚ
ਆਹ ਵਾਲੀ।
ਹਾਂਜੀ, ਆ ਸਾਰੇ ਵੀਰ ਭਰਾ ਹੀ ਆ ਆਪਣੇ।
ਸਹੀ ਆ।
ਆ ਸਾਰੇ ਭਾਜੀ ਆਪਣੇ ਵੀਰ ਭਰਾ ਹੀ ਆ।
ਸਹੀ ਆ।
ਆ ਭਾਜੀ ਵਲੌਗ ਬਣਾਉਂਦੇ ਆ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸਿਹਤਾਂ ਭਾਜੀ ਕਿੱਦਾਂ?
ਵਧੀਆ ਭਾਈ, ਤੁਸੀਂ ਸੁਣਾਓ?
ਸਹੀ ਆ। ਕਦੋਂ ਆਏ ਭਾਜੀ?
ਭਾਈ ਆਪਾਂ ਸਵੇਰ ਤੇ ਆਏ ਆ।
ਸਵੇਰ ਦੇ ਆਏ ਆ, ਸਹੀ ਆ। ਲੰਗਰ ਪਾਣੀ ਵਰਤਾਈ ਜਾਂਦੇ ਹਨਾ?
ਹਾਂਜੀ, ਹੁਣੇ ਆਏ ਜਾ ਕੇ ਅੰਦਰ।
ਅਸੀਂ ਵੀ ਜਲੰਧਰ ਤੋਂ ਆਏ ਭਾਜੀ, ਗਰਿਆਂ ਤੋਂ।
ਅਸੀਂ ਆਏ ਆ ਬੇਗੋਵਾਲ ਤੋਂ।
ਬੇਗੋਵਾਲ ਤੋਂ, ਸਹੀ ਆ। ਅਸੀਂ ਸਵੇਰ ਦੇ ਤੁਰੇ ਹੁਣ ਪਹੁੰਚੇ।
ਹਾਂਜੀ,
ਸਵੇਰ ਦੇ ਤੁਰੇ ਹੁਣ ਪਹੁੰਚੇ ਅਸੀਂ।
ਅਸੀਂ ਤੇ ਸਵੇਰ ਦੇ ਇੱਥੇ ਆ ਗਏ, ਤੜਕੇ ਨਿਕਲ ਗਏ ਸੀ।
ਸਹੀ ਆ। ਅਸੀਂ ਕੱਲ ਨੂੰ ਭਾਜੀ ਫੇਰ ਆਉਣਾ ਆ।
ਠੀਕ ਹੈ, ਠੀਕ
ਹੈ। ਉਹ ਸੌਰੀ ਸੌਰੀ ਸੌਰੀ।
ਚਲੋ ਯਾਰ, ਓਕੇ ਭਾਈ, ਧੰਨਵਾਦ।
ਓਕੇ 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 ਭਾਜੀ।
ਭਾਈ ਆਪਣਾ ਨਾਂ ਦਾ ਅੱਜ ਵਲੋਗਰ
ਪੀਬੀ ਜ਼ੀਰੋ ਅੱਠ ਵਾਲਾ Param.
ਕੀ ਵੀ ਜ਼ੀਰੋ ਅੱਠ ਵਾਲਾ Param.
ਹਾਂ।
ਓਕੇ।
ਕੀ ਹਾਲ ਸਰ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਭਗਵੰਤ ਬੁੱਚੜ ਕਰਕੇ ਵੀ ਲੇਟ।
ਭਗਵੰਤਾ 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 ਭਗਵੰਤ ਮਾਨ ਨਹੀਂ ਕਹਿਣਾ, ਭਗਵੰਤਾ
ਭਗਵੰਤਾ ਭਗਵੰਤ ਮਾਨ ਲੈ ਕੇ ਆਏ, ਆਣ ਨਹੀਂ ਦਿੱਤੇ ਬਾਈ।
ਸਹੀ ਆ ਭਾਜੀ।
ਹਨੇਰਾ ਪੈ ਗਿਆ ਹੁਣ, ਇੱਥੇ ਵੰਡਿਆ ਬਾਈ।
ਅੱਜ ਸਾਨੂੰ ਉਹਨਾਂ ਨੇ ਲੇਟ ਕੀਤਾ ਵਾ।
ਸਹੀ ਆ। ਉਹ ਭਰਾਵਾ ਮਾੜਾ ਹੀ ਆ, ਮਾੜਾ।
ਕਿਹੜਾ ਵਾ?
ਪੀਬੀ ਜ਼ੀਰੋ ਅੱਠ ਵਾਲਾ Param. ਤੇ ਸਾਰੇ ਵੀਰੋ ਸਰਕਾਰ ਨੂੰ ਇੱਥੇ ਗਾਲਾਂ ਕੱਢ ਰਹੇ ਆ, ਠੀਕ ਹੈ ਜੀ। ਕੋਈ ਇੱਥੇ ਸਰਕਾਰ ਤੋਂ, ਠੀਕ ਆ, ਆਸ ਊਸ ਹੈ ਨਹੀਂ ਕੋਈ ਵੀ। ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ ਸਾਰਾ। ਚੱਲੀਏ ਹੁਣ, ਠੀਕ ਹੈ ਜੀ। ਆਪਣੇ ਬੰਦੇ ਵੀ ਤੁਰ ਪਏ ਆ ਸਾਰੇ। ਤੇ ਆਹ ਪਾਣੀ ਆ ਸਾਰਾ, ਪਾਣੀ ਵਧੀ ਜਾਂਦਾ, ਠੀਕ ਹੈ ਜੀ, ਆਈ ਜਾਂਦਾ ਹੌਲੀ ਹੌਲੀ ਸਾਰਾ ਹੀ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਹੈ, ਚੱਲੀ ਜਾਂਦਾ। ਲੋਕ ਆਈ ਜਾਂਦੇ ਜਾਈ ਜਾਂਦੇ, ਠੀਕ ਹੈ ਜੀ।
ਯਾਰ ਜਿਹਨਾਂ ਨੂੰ ਚਾਹੀਦਾ ਭਾਈ, ਜਿਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਨੂੰ ਵਿਚਾਰਿਆਂ ਨੂੰ ਰੋਟੀ ਸਬਜ਼ੀ ਆ।
ਠੀਕ ਹੈ ਜੀ। ਇੱਥੇ ਸਾਰੇ ਹੀ ਵੀਰ ਆਪਣੇ ਸੇਵਾ ਕਰਨ ਲੱਗੇ ਹੋਆ, ਠੀਕ ਆ। ਸਰਕਾਰ ਨੂੰ ਗਾਲਾਂ ਕੱਢ ਰਹੇ ਆ ਸਾਰੇ ਵੀਰ, ਠੀਕ ਹੈ। ਕੋਈ ਸਰਕਾਰ ਤੋਂ ਸੁਖੀ ਨਹੀਂ, ਹੈ ਨਾ। ਇਹ ਵੀਰੋ ਜਿਹੜੀ ਤੁਸੀਂ ਵੀਡੀਓ ਦੇਖਦੇ ਸੀ ਨਾ ਨੈਟ ਤੇ ਵਾਇਰਲ, ਇੱਥੇ ਦੀ ਆ ਵੀਰੋ, ਆ ਦੇਖੋ, ਠੀਕ ਆ। ਉਹ ਵੀਡੀਓ ਇੱਥੇ ਦੀ ਆ ਵੀਰੋ, ਠੀਕ ਆ। ਉੱਥੇ ਆਪਾਂ ਆਏ ਆ ਪਾਣੀ ਲੈ ਕੇ, ਹਨਾ।
ਲੱਦ ਕੇ ਖੜੇ।
ਬਾਕੀ ਚੱਲੀਏ, ਠੀਕ ਆ। ਟਰਾਲੀ ਆਪਣੀ ਬਹੁਤ ਦੂਜੀ ਆ, ਠੀਕ ਆ। ਤੇ ਟਰਾਲੀ ਆਪਣੀ ਅੱਗੇ ਆ ਵੀਰੋ, ਠੀਕ ਆ ਜੀ। ਆ ਮੈਡੀਸਨ ਦਾ ਲੰਗਰ ਲੱਗਾ ਆ ਸਾਰਾ ਹੀ, ਠੀਕ ਆ। ਦਵਾਈ ਇੱਥੇ ਮਿਲ ਰਹੀ ਆ। ਆਪਣੀ ਟਰਾਲੀ ਅੱਗੇ ਆ ਵੀਰੋ, ਸ਼ੇਰ ਸਾਹਮਣੇ ਹੀ ਆ, ਲੰਗਰ ਚੱਲ ਰਿਹਾ ਹੈ ਵੀਰਾਂ ਦਾ, ਹਨਾ। ਪਾਣੀ ਵਾਧੂ, ਪਾਣੀ ਦੀਆਂ ਬੋਤਲਾਂ ਵੀਰੋ ਵਾਧੂ ਆ ਇੱਥੇ, ਠੀਕ ਹੈ ਜੀ। ਹੋਰ ਕੋਈ ਲੰਗਰ ਲੈ ਕੇ ਆਉਣਾ ਉਹ ਲੈ ਆਇਓ, ਠੀਕ ਹੈ ਜੀ। ਤੇ ਪਾਣੀ ਦੇ ਵਿੱਚ ਆਪਾਂ ਹੋ ਕੇ ਆਏ ਆ ਤੁਹਾਡੇ ਸਾਹਮਣੇ, ਠੀਕ ਆ। ਪਾਣੀ ਵਧੀ ਜਾਂਦਾ ਆ। ਬਾਕੀ ਦੇਖੋ ਕੀ ਆ, ਠੀਕ ਹੈ ਜੀ। ਪੈਲੀਆਂ ਸਾਰੀਆਂ ਇਹਨਾਂ ਦੀਆਂ ਖਰਾਬ ਹੋ ਗਈਆਂ, ਹਨਾ, ਤੇ ਘਰ ਵੀ ਗਈ ਆ। ਬਾਕੀ ਮਾਲਕ ਵਾਹਿਗੁਰੂ ਨੇ ਸੈੱਟ ਕਰੇ ਦੇਣਾ ਸਾਰਾ ਕੁਛ, ਠੀਕ ਨੀ? ਤੇ ਤੁਹਾਡੇ ਸਾਹਮਣੇ ਆ ਜੀ।
ਮੈਂ ਕਿਹਾ ਪਾਣੀ ਆਪਾਂ ਲੈ ਜਾਂਦੇ ਸਾਰਾ।
ਲਓ ਜੀ, ਲੰਗਰ ਆਪਾਂ ਸਾਰਾ ਖਾ ਵਰਤਾਤਾ ਆ, ਠੀਕ ਹੈ ਨੀ ਸ਼ਿਪਾ?
ਹਾਂਜੀ ਹਾਂਜੀ।
ਠੀਕ ਆ, ਲੰਗਰ ਸਾਰਾ ਵਰਤਾਤਾ ਆ। ਹੁਣ ਆਪਾਂ ਚੱਕ ਖਿੱਚਦੇ ਘਰ ਦੀ ਤਿਆਰੀ, ਠੀਕ ਹੈ ਜੀ।
ਪਾਣੀ ਪਿਆ ਹੀ ਬਹੁਤ ਆ ਪਿੱਛੇ
ਹਨਾ? ਸਾਰੇ ਬੰਦੇ
ਬੈਕ ਕਰੋ ਟਰਾਲੀ ਵੀ, ਮੈਂ ਹੁਣ ਕੀ ਕਰਦੇ।
ਠੀਕ ਆ।
ਬਹੁਤ ਹੈ ਪਾਣੀ।
ਉਹ ਰੋਹਿਤ, ਮੇਰੀ ਗੱਲ ਸੁਣ ਪਹਿਲਾਂ, ਇਹ ਕਿਹੜਾ ਯਾਰ ਅੱਜ ਦਾ ਕੰਮ, ਇੱਥੇ ਤਾਂ ਵੀਹ ਦਿਨ ਨਹੀਂ ਪਾਣੀ ਰਹਿ ਪਿੱਛੇ ਸਦਾ ਇੱਥੇ ਮੁੱਕਣਾ, ਇੱਥੇ ਇੱਦਾਂ ਹੀ ਚੱਲੀ ਜਾਣਾ ਕੰਮ ਵੀਹ ਦਿਨ।
ਰਾਸਤੇ ਵਿੱਚੋਂ ਆਏ ਆ ਘੱਟੋ ਘੱਟ।
ਉਹੀ ਕਹਿੰਦੇ ਪਾਣੀ ਵਾਪਸ ਲੈ
ਆਪਾਂ ਪਾਣੀ ਸਾਰਾ ਇੱਥੇ ਲਾ ਲੈਣਾ ਲੋਕਾਂ
ਲੰਗਰ ਪਰਤਾਤਾ ਵੀਰੋ, ਠੀਕ ਹੈ ਜੀ। ਤੇ ਹੁਣ ਪਾਣੀ ਰਹਿ ਗਿਆ, ਪਾਣੀ ਆਪਾਂ ਲਾਵਾਂਗੇ ਪਿੱਛੇ, ਠੀਕ ਹੈ ਜੀ।
ਮੇਰੀ ਗੱਲ ਸੁਣ, ਦਸ ਦਸ ਫੁੱਟ ਪਾਣੀ ਗਿਰਿਆ, ਵੀਹ ਦਿਨ ਨਹੀਂ ਇਹ ਪਾਣੀ।
ਤੇ ਟਰਾਲੀ ਦਾ ਮੋੜ ਆਹੋ।
ਚੱਲ ਰੋਹਿਤ ਮੋੜ।
ਪਿੱਛੇ ਲਾ ਲੈਣਾ ਆਪਾਂ। ਚੱਲ ਆ ਰੋਹਿਤ, ਬੈਕ ਕਰ, ਬੈਕ ਕਰਾਉਣਾ।
ਆ ਗਏ ਸਾਰੇ।
ਪਰ ਵੀ ਪਿੱਛੇ ਨਹੀਂ ਟਰਾਲੀ, ਉਦਾਂ ਪਾਣੀ ਅੱਗੇ ਚਾਹੀਦਾ ਜੇ ਲਾਉਣਾ ਤਾਂ।
ਓਏ ਉਹ ਮੋੜ ਤੇ, ਉਹ ਮੋੜ ਤੇ ਉੱਥੋਂ ਹੀ ਆਉਂਦੇ ਸਾਰੇ।
ਸਾਰੇ ਲੈ ਜਾਂਦੇ ਪਿੱਛੇ ਨੂੰ, ਪਿੰਡਾਂ ਨੂੰ ਜਾਈ ਜਾਂਦਾ ਪਾਣੀ।
ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣ ਚੱਲੀਏ ਪਿੰਡੇ, ਪਿੰਡ ਜਾਣ ਨੂੰ ਵੀ ਮੇਰੇ ਖਿਆਲ ਨਾਲ ਬਾਰਾਂ ਵੱਜ ਜਾਣੇ ਆ, ਠੀਕ ਆ। ਤੇ ਹਨਾ ਮਾੜੂ ਭਾ ਵੀ ਆਇਆ ਆ, ਬਾਕੀ ਠੀਕ ਆ। ਕੀਪੇ
ਕੇਤਲੀ ਅੰਦਰ ਰੱਖੀ, ਕੇਤਲੀ ਅੰਦਰ ਰੱਖੀ, ਚੱਕੀ ਡੈਪਣੀ।
ਜਿਹੜਾ ਸਭ ਤੋਂ ਮੂਹਰੇ ਤੰਬੂ ਸੀ ਨਾ, ਉਹ ਕਹਿੰਦਾ ਪਾਣੀ ਪਾਣੀ ਇੱਥੇ ਰੱਖ
ਚੱਕੋ ਵੀ ਉੱਥੇ ਤੱਕ ਜਾਣਾ ਸੌਖਾ ਹੀ ਆ।
ਆਹੋ, ਉਹ ਪਾ- ਉਹੀ ਮੈਂ ਉਹ ਪਾਣੀ ਹੈਗਾ ਉੱਥੇ।
ਉੱਥੇ ਤੱਕ ਜਾਣਾ ਸੌਖਾ।
ਪਾਣੀ ਬਥੇਰਾ ਪਿਆ ਉੱਥੇ, ਇੰਨਾ ਪਾਣੀ ਪਿਆ।
ਆਹੋ।
ਕਹਿੰਦਾ ਪਾਣੀ ਕਹਿੰਦਾ ਸਾਡੇ ਕੋਲ ਆ ਜਾਓ, ਅਸੀਂ ਫਿਰ ਕਿਸ਼ਤੀ ਰੱਖ ਦਾਂਗੇ ਪਾਣੀ।
ਓਏ ਆ ਪਿੱਛੋਂ ਵੀ ਸਾਰਾ ਮੂਹਰੇ ਹੀ ਜਾਣਾ ਪਤੰਦਰਾ, ਵੀਹ ਦਿਨ ਇਹ ਇੱਦੇ ਰਹਿਣਾ ਕੰਮ, ਪਾਣੀ ਨਹੀਂ ਸੁੱਕਣਾ।
ਪਛਾਲੇ ਕੀ ਕਹਿਣਾ?
ਅਸੀਂ ਕੁਝ ਨਹੀਂ ਕਹਿ ਸਕਦੇ ਭਾਈ।
ਨਹੀਂ, ਵਾਹਿਗੁਰੂ ਮਿਹਰ ਕਰੇ ਜਿਹੜੇ ਫਸੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਕਰੇ ਬਾਬਾ ਜੀ।
ਹਾਂ, ਭਲੀ ਕਰੇ ਉਹਨਾਂ ਨੂੰ ਕੱਢੇ।
ਹਮ, ਬਾਬਾ ਭਲੀ ਕਰੇ।
ਹਾਂਜੀ, ਤੁਸੀਂ
ਬਸ ਬਾਬਾ ਭਲੀ ਕਰੇ।
ਭਲੀ ਕਰੇ ਹਨਾ, ਉਧਰ ਵੀ ਭਲੀ, ਉਧਰ ਵੀ ਭਲੀ, ਠੀਕ ਹੈ ਜੀ। ਤੇ ਬਾਕੀ ਸਭ ਲਓ ਜੀ, ਬੈਟਰੀ ਹੋ ਗਈ ਲੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।